ਸਤਿ ਸ਼੍ਰੀ ਅਕਾਲ ਜੀ, Royal Collection and Boutique Rajpura ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਫਿਰ ਤੋਂ ਬਹੁਤ ਸੋਹਣੀ ਜਿਹੀ ਕਲੈਕਸ਼ਨ ਦੇਣ ਜਾ ਰਹੇ ਹਾਂ ਅਸੀਂ ਤੁਹਾਨੂੰ। ਸੂਟ ਲੈ ਕੇ ਆਏ ਜੀ ਅਸੀਂ ਤੁਹਾਡੇ ਵਾਸਤੇ, ਬਹੁਤ ਸੋਹਣੇ ਜਿਹੇ ਅਲੱਗ-ਅਲੱਗ ਸਟੱਫ ਦੇ ਸੂਟ ਲੈ ਕੇ ਆਏ ਹਾਂ। ਜਿਹੜੇ ਅੱਜ ਨੇ ਜੀ ਸੂਟ, ਇਹ ਤੁਹਾਨੂੰ ਮਤਲਬ ਕਿ ਇੱਕ ਤਾਂ ਇਹਨਾਂ ਦਾ ਸਟੱਫ ਬਿਲਕੁਲ ਨਵਾਂ ਮਿਲ ਜਾਏਗਾ ਤੇ ਦੂਜਾ ਕਲਰ ਡਿਜ਼ਾਈਨ ਵੀ ਮਿਲ ਜਾਣਗੇ ਤੇ ਤੀਜਾ ਜਦੋਂ ਅਸੀਂ ਤੁਹਾਨੂੰ ਇਹਨਾਂ ਦੇ ਪ੍ਰਾਈਸ ਦੱਸਾਂਗੇ ਤਾਂ ਤੁਸੀਂ ਖੁਦ ਵੀ ਦੇਖ ਕੇ ਹੈਰਾਨ ਹੋ ਜਾਓਗੇ। ਨਵੇਂ ਜਿਹੇ ਸਟੱਫ ਦੇ ਉੱਪਰ ਨਵੀਂ ਜਿਹੀ ਕਲੈਕਸ਼ਨ ਬੂਮ ਐਂਡ ਬ੍ਰਾਂਡ ਦੇ ਉੱਪਰ ਅਸੀਂ ਤੁਹਾਨੂੰ ਅੱਜ ਬਹੁਤ ਸੋਹਣੇ ਜਿਹੇ ਸੂਟ ਦੇਣੇ ਆ। ਇਹ ਵਾਲੇ ਸੂਟ ਨੇ ਜੀ, ਅਗਰ ਜਿੱਦਾਂ ਹੁਣ ਆਪਾਂ ਨੂੰ ਇੱਕ ਫੰਕਸ਼ਨ ਹੁੰਦਾ ਤਾਂ ਉਹਦੇ ਵਿੱਚ ਆਪਾਂ ਨੇ ਕਾਫੀ ਦਿਨ ਜਾਣਾ ਆਉਣਾ ਹੁੰਦਾ, ਤਾਂ ਵਿੱਚ ਇੱਕ ਦੋ ਸੂਟ ਆਪਾਂ ਨੂੰ ਸਿੰਪਲ ਵੀ ਚਾਹੀਦੇ ਹੁੰਦੇ ਆ, ਲੁੱਕ ਲਾਈਕ ਮਤਲਬ ਵਧੀਆ ਵੀ ਹੋਣ ਤੇ ਸੂਟ ਸਿੰਪਲ ਵੀ ਹੋਣ। ਉਹ ਵਾਲੀ ਕਲੈਕਸ਼ਨ ਆ, ਬਹੁਤ ਸੋਹਣੇ ਜਿਹੇ ਸੂਟ ਨੇ ਜੀ। ਬੁਕਿੰਗ ਲਈ ਨੰਬਰ ਹੈਗਾ 8283828381 ਨੰਬਰ ਹੈ। ਇਸ ਨੰਬਰ ਤੇ ਸਕਰੀਨਸ਼ਾਟ ਲੈ ਕੇ ਪਿਕ ਸੈਂਡ ਕਰ ਸਕਦੇ ਹੋ, ਜਿਹੜਾ ਵੀ ਸੂਟ ਤੁਹਾਨੂੰ ਅੱਜ ਦੀ ਵੀਡੀਓ 'ਚ ਪਸੰਦ ਆਇਆ। ਕਲੈਕਸ਼ਨ ਬਹੁਤ ਸੋਹਣੀ ਦੇਣੀ ਆ ਜੀ। ਤੇ ਸਟੱਫ ਪਹਿਲਾਂ ਦੱਸ ਦਵਾਂ, ਬਹੁਤ ਸੋਹਣਾ ਸਟੱਫ ਹੈ। ਸਟੱਫ ਤੁਹਾਨੂੰ ਪਾਰਟੀ ਵੀਅਰ 'ਚ ਮਿਲੇਗਾ। ਇਹ ਸ਼ਿਮਰ ਮੁਡਾਲ ਆਈ ਆ, ਠੀਕ ਹੈ ਜੀ, ਸ਼ਿਮਰ ਮੁਡਾਲ ਆ। ਪਏ ਸੂਟ ਦੀ ਲੁੱਕ ਦੇਖ ਸਕਦੇ ਹੋ, ਆਰੀ ਵਰਕ ਦੇ ਨਾਲ ਹਾਈਲਾਈਟ ਨੇ ਸਾਰੇ ਸੂਟ ਤੇ ਨਾਲ ਤੁਹਾਨੂੰ ਕਰੇਪ ਦੀਆਂ ਸਲਵਾਰਾਂ ਮਿਲਣਗੀਆਂ। ਮੈਂ ਤੁਹਾਨੂੰ ਪਹਿਲਾਂ ਹੀ ਕਿਹਾ ਸੀਗਾ ਕਿ ਮਤਲਬ ਬਹੁਤ ਹੈਵੀ ਨਹੀਂ ਹੋਏਗਾ ਤੇ ਕਰੇਪ ਦੀਆਂ ਸਲਵਾਰਾਂ ਕਰਕੇ ਸੂਟ ਹੋਰ ਵੀ ਤੁਹਾਨੂੰ ਫੰਕਸ਼ਨਲ ਜਿਹਾ ਮਿਲੇਗਾ ਇਹ ਤੇ ਲਾਈਟ weight ਜਿਹਾ ਵੀ ਹੋਏਗਾ। ਬੂਮ ਐਂਡ ਬ੍ਰਾਂਡ ਆ ਜੀ। ਇੱਦਾਂ ਰਹੇਗਾ ਇਹਦਾ ਫਰੰਟ। ਪਹਿਲਾਂ ਤਾਂ ਕਲਰ ਹੀ ਬਹੁਤ ਸੋਹਣਾ ਹੈ ਤੇ ਸੈਕਿੰਡ ਇਹ ਬਹੁਤ ਪਿਆਰਾ ਜਿਹਾ ਇਹਦਾ ਘੇਰਾ ਫਲਾਵਰ ਵਾਲਾ, ਬਹੁਤ ਸੋਹਣਾ। ਮੈਂ ਵੀ ਇੱਕ ਫੁੱਲਾਂ ਵਾਲਾ ਸੂਟ ਪਾਇਆ ਸੀਗਾ ਇੱਦਾਂ ਆਫ ਵਾਈਟ ਕਲਰ ਦੇ ਵਿੱਚ, ਬਹੁਤ ਜ਼ਿਆਦਾ ਲਾਈਕ ਕੀਤਾ ਸਾਰਿਆਂ ਨੇ ਉਹ ਵਾਲਾ ਕਲਰ ਵੀ। ਮਤਲਬ ਕੁਛ ਜਿਹੜਾ ਇਹ ਪ੍ਰਿੰਟ ਆ ਨਾ, ਡਿਫਰੈਂਟ ਜਿਹਾ ਪ੍ਰਿੰਟ ਉੱਭਰ ਕੇ ਆਉਂਦਾ ਹੈ। ਸੇਮ ਇੱਦਾਂ ਹੀ ਬੈਕ ਤੇ ਰਹੇਗਾ, ਠੀਕ ਹੈ ਜੀ। ਸਟੱਫ ਬਹੁਤ ਸੋਹਣਾ ਹੈ ਤੇ ਕਰੇਪ ਦੀ ਸਲਵਾਰ ਰਹੇਗੀ ਇਹਦੇ ਨਾਲ 3 ਮੀਟਰ ਦੇ, ਠੀਕ ਹੈ। ਸਾਰਾ ਹੀ ਜਿਹੜਾ ਜਿੰਨੇ ਵੀ ਫੁੱਲ ਬਣੇ ਹੋਏ ਆ ਘੇਰੇ ਦੇ ਉੱਪਰ, ਇਹ ਹਾਈਲਾਈਟ ਰਹਿਣਗੇ ਸਾਰੇ। ਮੇਨ ਹੈਗਾ ਜੀ ਦੁਪੱਟਾ, ਪੇਸਟਿੰਗ ਦੇ ਨਾਲ ਤੁਹਾਨੂੰ ਫਿਨਿਸ਼ ਕੀਤਾ ਹੋਇਆ ਮਿਲੇਗਾ ਤੇ ਸਾਰੇ ਹੀ ਦੁਪੱਟੇ ਦੇ ਵਿੱਚ ਵਰਕ ਹੈ। ਜਿੰਨੇ ਵੀ ਫਲਾਰ ਨੇ, ਸਾਰੇ ਫਲਾਰ ਤੁਹਾਨੂੰ ਵਰਕ ਮਿਲਣਗੇ। ਬਹੁਤ ਸੋਹਣੀ ਕਲੈਕਸ਼ਨ ਆ, ਬਹੁਤ ਸੋਹਣੀ, ਸਟੱਫ ਹੀ ਬਹੁਤ ਪਿਆਰਾ ਹੈ ਸੂਟ ਦਾ। ਵੈਸੇ 3800 ਪ੍ਰਾਈਸ ਸੀਗਾ ਜੀ, ਅਸੀਂ ਤੁਹਾਡੇ ਵਾਸਤੇ 3200 ਦੇ ਸੂਟ ਲੈ ਕੇ ਆਏ ਹਾਂ, 3200 ਦੇ ਸੂਟ ਲੈ ਕੇ ਆਏ ਹਾਂ। ਸੇਮ ਦੇ ਵਿੱਚ ਤੁਹਾਨੂੰ ਸੈਕਿੰਡ ਕਲਰ ਆਪਸ਼ਨ ਮਿਲ ਜੇਗੀ। ਕਲਰ ਇਹ ਵੀ ਬਹੁਤ ਸੋਹਣਾ ਹੈ, ਸਲਵਾਰ ਦਾ ਕਲਰ ਆਏਗਾ, ਠੀਕ ਹੈ ਜੀ। ਤੇ ਥਰਡ ਕਲਰ ਬ੍ਰਾਂਡ ਦੇ ਨਾਲ ਪ੍ਰੋਪਰ, ਠੀਕ ਹੈ, ਤੁਹਾਨੂੰ ਥਰਡ ਕਲਰ ਮਿਲ ਜੇਗਾ ਜੀ, ਪਿੰਕ, ਪਿੰਕ ਸ਼ੇਡ ਆ, ਬਹੁਤ ਸੋਹਣਾ ਪਿੰਕ ਜਿਹਾ, ਇਹ ਪਰਪਲ ਪਿੰਕ ਆ। ਤਿੰਨ ਕਲਰ ਨੇ ਇਹ ਵਾਲੇ ਡਿਜ਼ਾਈਨ ਦੇ ਵਿੱਚ। ਸਟੱਫ ਬਹੁਤ ਜ਼ਿਆਦਾ ਫਾਈਨ ਆ। 3200 ਪ੍ਰਾਈਸ ਆ ਜੀ ਇਹਨਾਂ ਸੂਟਾਂ ਦਾ। ਜਿਹੜਾ ਨੈਕਸਟ ਸੂਟ ਦੇਣਾ ਹੈ, ਤੇ ਸਟੱਫ ਇਸ ਦਾ ਵੀ ਇੱਕ ਨੰਬਰ ਹੈ, ਬਹੁਤ ਸੋਹਣਾ ਜਿਹਾ ਨਵਾਂ ਜਿਹਾ ਸਟੱਫ ਹੈ। ਲੁੱਕ ਲਾਈਕ ਇੱਕ ਖਾਦੀ ਦੀ ਤਰ੍ਹਾਂ ਤੁਹਾਨੂੰ ਦੂਰੋਂ ਦੇਖਣ ਨੂੰ ਲੱਗੇਗਾ ਵੀ ਜਿੱਦਾਂ ਖਾਦੀ ਸਿਲਕ ਦਾ ਸੂਟ ਹੁੰਦਾ, ਬਟ ਇਹ ਮੁਡਾਲ ਹੀ ਆ। ਮੁਡਾਲ ਦੇ ਉੱਪਰ ਹੀ ਬਹੁਤ ਸੋਹਣਾ ਇਹ ਖਾਦੀ ਦੀ ਤਰ੍ਹਾਂ ਟੱਚ ਦਿੱਤਾ ਹੋਇਆ। ਸਾਰਾ ਹੀ ਜਿੰਨਾ ਵੀ ਫਲਾਵਰ ਬਣਿਆ ਹੋਇਆ, ਸਾਰੇ ਨੂੰ ਪਰਲ ਦੇ ਨਾਲ ਹਾਈਲਾਈਟ ਆ ਤੇ ਪਲੱਸ ਆਰੀ ਵਰਕ ਦੇ ਨਾਲ। ਇਦਾਂ ਦੀ ਕਲੈਕਸ਼ਨ ਪਾਈ ਹੋਈ ਵੀ ਬਹੁਤ ਸੋਹਣੀ ਲੱਗਦੀ ਆ, ਫਿਟਿੰਗ ਵੀ ਬਹੁਤ ਸੋਹਣੀ ਆਉਂਦੀ ਆ। ਇੱਕ ਡਿਫਰੈਂਟ ਜਿਹਾ ਸਟਾਈਲ ਆ ਜੀ ਸੂਟ ਦਾ। ਉੱਪਰ ਤੁਸੀਂ ਨੈਕ ਬਣਾ ਸਕਦੇ ਹੋ, ਆਪਣੀ ਪਸੰਦ ਦਾ ਡਿਜ਼ਾਈਨ ਕਰਵਾ ਸਕਦੇ ਹੋ ਨੈਕ ਨੂੰ, ਕਿਉਂਕਿ ਨੈਕ ਵਾਲੀ ਜਗ੍ਹਾ ਜਿਹੜੀ ਉਹ ਬਿਲਕੁਲ ਪਲੇਨ ਆ। ਦੇਖੋ ਪਰਲ ਹੈਂਡ ਦਾ ਵਰਕ ਕਿੰਨਾ ਗਠਮਾ ਕੀਤਾ ਹੋਇਆ, ਬਹੁਤ ਸੋਹਣਾ, ਠੀਕ ਹੈ। ਤੇ ਜਿਹੜੀ ਬੈਕ ਸਾਈਡ ਆ, ਉਹ ਵੀ ਸੇਮ ਪ੍ਰਿੰਟ 'ਚ ਰਹੇਗੀ ਤੇ ਜਿਹੜੀ ਸਲਵਾਰ ਆ ਜੀ, ਉਹ ਇਹਦੇ ਨਾਲ ਵੀ ਕਰੇਪ ਦੀ ਮਿਲੇਗੀ, ਕਿਉਂਕਿ ਜਿਹੜਾ ਇਹ ਸਟੱਫ ਹੈ ਨਾ, ਇਹ ਤੁਹਾਨੂੰ ਇੱਕ ਮਤਲਬ ਰਾਇਲ ਜਿਹੀ ਲੁੱਕ ਦੇਗਾ ਪਾਉਣ ਤੋਂ ਬਾਅਦ, ਇੱਕ ਲਾਈਟ weight ਤੇ ਇੱਕ ਵਧੀਆ ਜਿਹੀ ਲੁੱਕ ਦੇਗਾ ਜੀ। ਇਹ ਹੈਗਾ ਜੀ ਇਹਦਾ ਬਹੁਤ ਸੋਹਣਾ ਜਿਹਾ ਮੁਡਾਲ ਦਾ ਦੁਪੱਟਾ, ਠੀਕ ਹੈ। ਠੀਕ ਹੈ ਜੀ, 3200 ਪ੍ਰਾਈਸ ਦੇ ਵਿੱਚ ਤੁਹਾਨੂੰ ਬਹੁਤ ਸੋਹਣੀ ਜਿਹੀ ਕਲੈਕਸ਼ਨ ਮਿਲ ਰਹੀ ਆ। ਸੈਕਿੰਡ ਕਲਰ ਇਹਦਾ ਦੇਖੋ, ਮਹਿੰਦੀ, ਬਹੁਤ ਸੋਹਣਾ ਕਲਰ ਹੈ ਜੀ ਤੇ ਡਿਜ਼ਾਈਨਿੰਗ ਵੀ ਬਹੁਤ ਸੋਹਣੀ ਆ, ਠੀਕ ਹੈ ਜੀ। ਤੇ ਨੈਕਸਟ ਜਿਹੜਾ ਤੁਹਾਨੂੰ ਡਿਜ਼ਾਈਨ ਦੇਣਾ, ਇਹਦੇ ਵਿੱਚ ਦੋ ਹੀ ਕਲਰ ਨੇ। ਕਿਸੇ ਤੁਹਾਨੂੰ ਦੋ ਕਲਰ ਮਿਲ ਜਾਣਗੇ, ਕਿਸੇ 'ਚ ਤਿੰਨ ਮਿਲ ਜਾਣਗੇ। ਔਰਗੈਂਜ਼ਾ ਦੀ ਸ਼ਰਟ ਹੈ ਜੀ, ਔਰਗੈਂਜ਼ਾ ਦੀ ਸ਼ਰਟ ਹੈ, ਬਿਲਕੁਲ ਸੌਫਟ ਔਰਗੈਂਜ਼ਾ, ਬਹੁਤ ਸੋਹਣਾ ਸੂਟ ਆ, ਬਹੁਤ ਪਿਆਰਾ। ਸਾਰਾ ਹੀ ਆਰੀ ਵਰਕ ਦੇ ਨਾਲ ਹਾਈਲਾਈਟ ਆ। ਇਹ ਵੀ ਵੂਮੈਨ ਬ੍ਰਾਂਡ ਦਾ ਏ ਤੇ ਇਹਦੇ ਨਾਲ ਵੀ ਤੁਹਾਨੂੰ ਕਰੇਪ ਦੀ 3 ਮੀਟਰ ਦੀ ਸਲਵਾਰ ਮਿਲੇਗੀ। ਬਹੁਤ ਸੋਹਣਾ ਸੂਟ ਹੈ ਵੀ ਤੇ ਨਾਲ ਤੁਹਾਨੂੰ ਇਹ ਦੁਪੱਟਾ ਮਿਲੇਗਾ ਜੀ, ਬਹੁਤ ਪਿਆਰਾ ਜਿਹਾ, ਠੀਕ ਹੈ। ਸਾਰੇ ਦੁਪੱਟੇ ਦੇ ਵਿੱਚ ਵਰਕ ਬਹੁਤ ਸੋਹਣਾ ਹੋਇਆ ਹੋਇਆ, ਸਾਰੇ ਦੁਪੱਟੇ 'ਚ ਵਰਕ ਬਹੁਤ ਸੋਹਣਾ ਹੋਇਆ ਹੋਇਆ, ਜਿੰਨਾ ਵੀ ਪ੍ਰਿੰਟ ਆ। ਪਿਓਰ ਔਰਗੈਂਜ਼ਾ ਦਾ ਬਿਲਕੁਲ ਸੌਫਟ ਜਿਹੇ ਸਟੱਫ ਦੇ ਉੱਪਰ ਪੇਸਟਿੰਗ ਦੇ ਨਾਲ ਤੁਹਾਨੂੰ ਦੁਪੱਟਾ ਮਿਲ ਰਿਹਾ, ਫਿਨਿਸ਼ਿੰਗ ਕੀਤੀ ਹੋਈ ਮਿਲ ਰਹੀ ਹੈ ਜੀ। ਤੇ ਕਲਰ ਇਹਦੇ ਵਿੱਚ ਤੁਹਾਨੂੰ ਚਾਰ ਮਿਲ ਜਾਣਗੇ, ਚਾਰੋਂ ਹੀ ਕਲਰ ਇੱਕ ਨੰਬਰ ਨੇ, ਚਾਰ ਕਲਰ ਨੇ। ਜਿਹੜਾ ਵੀ ਕਲਰ ਤੁਹਾਨੂੰ ਪਸੰਦ ਆ, ਤੁਸੀਂ ਮੇਰੇ ਨੰਬਰ ਤੇ ਪਿਕ ਸੈਂਡ ਕਰ ਸਕਦੇ ਹੋ ਤੇ ਬਹੁਤ ਸੋਹਣੀ ਜਿਹੀ ਕਲੈਕਸ਼ਨ ਦੇ ਨਾਲ ਕੁਝ ਨਵੀਂ ਜਿਹੀ ਲੁੱਕ ਦੇ ਸਕਦੇ ਹੋ। ਨੈਕਸਟ ਦੇ ਰਹੇ ਹਾਂ ਜੀ ਸੂਟ।
ਕਲਰ ਦੇਖੋ, ਕਲਰ ਕੰਟਰਾਸਟ ਦੇਖਿਓ ਇਹਨਾਂ ਸੂਟਾਂ ਦੇ ਉੱਪਰ, ਬਹੁਤ ਪਿਆਰੀ ਚੀਜ਼ ਬਣੇਗੀ ਬਣਨ ਤੋਂ ਬਾਅਦ ਨਾ, ਲੁੱਕ ਬਹੁਤ ਸੋਹਣੀ ਆਏਗੀ ਸੂਟਾਂ ਦੇ। ਇੱਕ ਡਿਫਰੈਂਟ ਜਿਹੇ ਸਟਾਈਲ 'ਚ ਬਣਨਗੇ ਪੀਸ। ਬੈਕ ਸਾਈਡ ਤੇ ਵੀ ਸੇਮ ਪ੍ਰਿੰਟ ਆ। ਇਹ ਵੀ ਤੁਹਾਨੂੰ ਪਿਓਰ ਔਰਗੈਂਜ਼ਾ ਦੇ ਉੱਪਰ ਸ਼ਰਟ ਮਿਲੇਗੀ ਤੇ ਕਰੇਪ ਦੀ ਸਲਵਾਰ ਹੈ ਜੀ। ਤੇ ਜਿਹੜੇ ਇਹਨਾਂ ਦੇ ਦੁਪੱਟੇ ਆਣੇ ਨਾ, ਇਦਾਂ ਕੰਟਰਾਸਟ ਲੁੱਕ ਵਿੱਚ ਆਣੇ ਆ। ਬਹੁਤ ਸੋਹਣਾ ਸੂਟ ਆ, ਸੂਟ ਹੀ ਬਹੁਤ ਪਿਆਰਾ ਹੈ। ਦੇਖੋ, ਗਰਲੀ 'ਚ ਲੁੱਕ ਪਾ ਲਓ, ਜਿਹੜਾ ਮਰਜ਼ੀ ਪਾ ਲਓ, ਉੱਦਾਂ ਦਾ ਹੀ ਸੂਟ ਬਣ ਜਾਏਗਾ। ਦੋ ਕਲਰ ਨੇ, ਦੋਨੋਂ ਇੱਕ ਤੋਂ ਇੱਕ ਕਲਰ ਨੇ, ਦੋਨੋਂ ਹੀ ਕਲਰ ਬਹੁਤ ਪਿਆਰੇ ਆ। ਪ੍ਰਾਈਸ ਹੈਗਾ ਜੀ 3200। ਇੱਕ ਕਲੈਕਸ਼ਨ ਹੋਰ ਦਿੰਨੇ ਆ। ਇਹ ਵੀ ਪਿਓਰ ਵਿਸਕੋਸ ਔਰਗੈਂਜ਼ਾ ਤੇ, ਪਿਓਰ ਤੇ ਬਿਲਕੁਲ ਸੌਫਟ ਔਰਗੈਂਜ਼ਾ ਸਟੱਫ ਤਾਂ ਬਹੁਤ ਜ਼ਿਆਦਾ ਫਾਈਨ ਆ। ਵੂਮੈਨ ਬ੍ਰਾਂਡ ਆ, ਆਰੀ ਵਰਕ ਹੈ, ਕਰੇਪ ਦੀ ਸਲਵਾਰ ਹੈ ਜੀ ਤੇ ਨਾਲ ਤੁਹਾਨੂੰ ਇਹ ਦੁਪੱਟਾ ਮਿਲੇਗਾ। ਇੱਕ ਇਹ ਵਾਲਾ ਕਲਰ ਹੈ ਇਹਦੇ ਵਿੱਚ, ਇਹ ਵੀ ਕਲਰ ਬਹੁਤ ਸੋਹਣਾ ਹੈ, ਕਲਰ ਬਹੁਤ ਸੋਹਣੇ ਆ। ਠੀਕ ਹੈ ਜੀ, ਪ੍ਰਾਈਸ ਹੈਗਾ ਇਹ 3200। ਇਹ ਜਿਹੜਾ ਮੈਂ ਤੁਹਾਨੂੰ ਪਹਿਲਾਂ ਕਹਿੰਦੀ ਸੀ ਵੀ ਜਿੱਦਾਂ ਖਾਦੀ ਖਾਦੀ ਦਾ ਟੱਚ ਲੱਗ ਰਿਹਾ, ਪਰ ਹੈ ਮੁਡਾਲ ਦਾ ਸੂਟ ਆ ਜੀ ਤੇ ਬਹੁਤ ਸੋਹਣਾ ਨਵਾਂ ਜਿਹਾ ਸਟੱਫ ਹੈ, ਸਟੱਫ ਹੀ ਬਹੁਤ ਪਿਆਰਾ, ਡਬਲ ਟੋਨ ਚ ਆਏਗਾ। ਉੱਪਰੋਂ ਸੀ ਗ੍ਰੀਨ ਜੀ ਟੋਨ ਆ ਤੇ ਨੀਚੇ ਬਹੁਤ ਸੋਹਣਾ ਸ਼ੇਡ ਬਲੂ ਕਲਰ ਆ ਜਾਂਦਾ ਹੈ। ਬਹੁਤ ਸੋਹਣਾ ਸ਼ੇਡ ਆ ਸੂਟ ਦਾ, ਸਾਰਾ ਹੀ ਪਰਲ ਵਰਕ ਦੇ ਨਾਲ ਬਣਿਆ ਹੋਇਆ ਪੀਸ ਆ। ਆਰੀ ਤੇ ਪਰਲ ਦਾ ਕੰਮ ਕੀਤਾ ਹੋਇਆ। ਬੈਕ ਵੀ ਸੇਮ ਮਿਲੇਗੀ ਜੀ ਤੁਹਾਨੂੰ। ਕਰੇਪ ਦੀ ਬਲੂ ਕਲਰ ਦੀ ਸਲਵਾਰ ਆਏਗੀ ਇਹਦੇ ਨਾਲ, ਇਹ ਵਾਲੀ। ਮਤਲਬ ਇਹ ਯੂਨੀਕ ਜਿਹੀਆਂ ਕਲੈਕਸ਼ਨਾਂ ਨੇ, ਤੁਸੀਂ ਆਫਿਸ ਵੀਅਰ ਇਹਨਾਂ ਸੂਟਾਂ ਨੂੰ ਕਰ ਸਕਦੇ ਹੋ ਐਦਾਂ। ਠੀਕ ਹੈ ਜੀ। ਬਹੁਤ ਸੋਹਣਾ ਜਿਹਾ ਨੈਕ ਤੇ ਵਰਕ ਹੈ, ਬਿਲਕੁਲ ਸੌਫਟ ਵਾਲੀ ਬਰਬਰੀ ਆ।
ਨੈਕ ਦੇ ਉੱਪਰ ਸਾਰਾ ਹੀ ਪਰਲ ਵਰਕ ਹੋਇਆ ਹੋਇਆ, ਬਹੁਤ ਸੋਹਣਾ ਜਿਹਾ। ਤੇ ਇਹ ਹੈਗਾ ਜੀ ਇਹਦਾ ਬਹੁਤ ਪਿਆਰਾ ਪ੍ਰਿੰਟ, ਸਾਰਾ ਹੀ ਪ੍ਰਿੰਟ ਹਾਈਲਾਈਟ ਆ। ਸੂਟ ਹੀ ਬਹੁਤ ਸੋਹਣਾ ਹੈ, ਸਾਰਾ ਸੌਫਟ ਦੇ ਉੱਪਰ ਹੈ ਜੀ। ਜਿਹੜੀ ਇਹ ਬਰਬਰੀ ਹੈ ਨਾ, ਬਿਲਕੁਲ ਸੌਫਟ ਹੈ, ਕਰੇਪ ਦੀ ਤਰ੍ਹਾਂ। ਤੇ ਮਸਲੀਨ ਦੀ ਸਲਵਾਰ ਹੈ ਇਹਦੇ ਨਾਲ, ਠੀਕ ਹੈ। ਤੇ ਇਹ ਵਾਲਾ ਮਿਲ ਜਾਏਗਾ ਜੀ ਤੁਹਾਨੂੰ ਬਰਬਰੀ ਦਾ ਬਹੁਤ ਸੋਹਣਾ ਜਿਹਾ ਦੁਪੱਟਾ। ਤੇ ਇਹਦੇ ਵਿੱਚ ਤੁਹਾਨੂੰ ਸੈਕਿੰਡ ਕਲਰ ਆ ਜਿਹੜਾ, ਉਹ ਬਲੈਕ ਮਿਲ ਜਾਏਗਾ। ਬਲੈਕ ਦਾ ਕੰਟਰਾਸਟ ਵੀ ਬਹੁਤ ਸੋਹਣਾ ਉੱਭਰ ਕੇ ਆ ਰਿਹਾ ਹੈ। ਦੋਨੋਂ ਹੀ ਸੂਟ ਬਹੁਤ ਸੋਹਣੇ ਲੱਗਦੇ ਆ। ਤੇ ਜਿਹੜਾ ਨੈਕਸਟ ਤੁਹਾਨੂੰ ਡਿਜ਼ਾਈਨ ਦੇਣਾ, ਇਹ ਵੀ ਬਰਬਰੀ ਪ੍ਰਿੰਟ ਤੇ ਹੀ ਆ। ਇੱਦਾਂ ਹੈਗਾ ਜੀ, ਬਹੁਤ ਸੋਹਣਾ ਜਿਹਾ ਸੂਟ ਹੈ ਬਰਬਰੀ ਦੇ ਉੱਪਰ, ਠੀਕ ਹੈ। ਇੱਦਾਂ ਬਣਿਆ ਹੋਇਆ, ਬਹੁਤ ਸੋਹਣੀ ਇਹਦੀ ਬੈਕ ਸਾਈਡ। ਇਹ ਬਰਬਰੀ ਆ, ਬਹੁਤ ਸੋਹਣਾ ਸਟੱਫ ਹੈ, ਬਿਲਕੁਲ ਸੌਫਟ ਦੇ ਵਿੱਚ। ਇਹ ਸਾਰੇ ਹੀ ਹਾਈਲਾਈਟ ਕੀਤਾ ਹੋਇਆ ਜਿਹੜਾ ਕਾਰਨਰ ਹੈ ਇਸ ਦਾ। ਇਹਦੇ ਨਾਲ ਵੀ ਤੁਹਾਨੂੰ ਮਸਲੀਨ ਦੀ ਪਿਓਰ ਵਾਲੀ ਸਲਵਾਰ ਮਿਲ ਜਾਏਗੀ ਤੇ ਦੁਪੱਟਾ ਵੀ ਸਾਰੇ ਤੇ ਉੱਪਰ ਵਰਕ ਹੈ, ਪੇਸਟਿੰਗ ਦੇ ਨਾਲ ਦੁਪੱਟਾ ਐਦਾਂ ਪੇਸਟਿੰਗ ਦੇ ਨਾਲ ਦੁਪੱਟਾ। ਤੇ ਇੱਕ ਤੁਹਾਨੂੰ ਇਹਦੇ ਵਿੱਚ ਸੇਮ ਹੀ ਬਰਬਰੀ ਦੇ ਉੱਪਰ, ਇਹ ਜਿਹੜੀ ਬਰਬਰੀ ਹੈ ਸੈਲਫ ਦੇ ਉੱਪਰ ਆ। 3 ਮੀਟਰ ਦੀ ਸ਼ਰਟ ਹੈ ਜੀ ਆਹ ਵਾਲੀ, ਠੀਕ ਹੈ। 3 ਮੀਟਰ ਦੀ ਸ਼ਰਟ ਆ। ਪ੍ਰਿੰਟ ਦੇਖੋ ਕਿੰਨਾ ਸੋਹਣਾ ਹੈ ਤੇ ਸਾਰੇ ਪ੍ਰਿੰਟ ਹਾਈਲਾਈਟ ਆ। ਸੈਲਫ ਦੇ ਉੱਪਰ ਬਹੁਤ ਸੋਹਣੀ ਪ੍ਰਿੰਟਿੰਗ ਹੈ ਜੀ, ਠੀਕ ਹੈ ਜੀ। ਤੇ 3 ਮੀਟਰ ਦੀ ਸ਼ਰਟ ਆ, ਬਾਜੂ ਅਲੱਗ ਤੋਂ ਦਿੱਤੀਆਂ ਹੋਈਆਂ, ਬੈਕ ਦਾ ਪੱਲਾ ਅਲੱਗ ਤੋਂ ਆ। ਤੇ ਮੁਡਾਲ ਦੀ ਸਲਵਾਰ ਆ ਇਹ ਵਾਲੇ ਸੂਟ ਦੇ ਨਾਲ, ਪਲੱਸ ਇਹ ਹੈਗਾ ਜੀ ਦੁਪੱਟਾ ਬਰਬਰੀ ਦਾ, ਬਹੁਤ ਪਿਆਰਾ ਜਿਹਾ। ਤੇ ਪ੍ਰਾਈਸ ਹੈਗਾ ਇਹਨਾਂ ਸੂਟਾਂ ਦਾ 3200। ਤੇ ਉਮੀਦ ਕਰਦੀ ਹਾਂ ਤੁਹਾਨੂੰ ਕਲੈਕਸ਼ਨ ਪਸੰਦ ਆਈ ਹੋਏਗੀ ਜੀ। ਕਮੈਂਟ ਕਰਕੇ ਜ਼ਰੂਰ ਦੱਸ ਦਿਓ ਤੁਹਾਨੂੰ ਸਾਰੇ ਸੂਟ ਕਿੱਦਾਂ ਲੱਗੇ। ਸੂਟ ਬਿਲਕੁਲ ਨਿਊ ਡਿਜ਼ਾਈਨਿੰਗ ਆ, ਕਲਰ ਆਪਸ਼ਨ ਬਹੁਤ ਸੋਹਣੀ ਸੋਹਣੀ ਜੀ ਹੈ। ਬਾਕੀ ਤੁਹਾਡੇ ਕਮੈਂਟਾਂ ਦੀ ਵੇਟ ਰਹੇਗੀ। ਵੀਡੀਓ ਦੇਖਣ ਲਈ thank you ਜੀ, ਬਹੁਤ ਸਾਰਾ ਪਿਆਰ ਦੇਣ ਲਈ ਵੀ thank you so much.